ਸਮਾਂ, ਕਾਲ। ਮਨ ਅਕਸਰ ਕਾਲ ਦੇ ਦੋ ਭਾਗਾਂ ਦੇ ਚ ਆਉਂਦਾ ਹੈ, ਬੜੇ ਧਿਆਨ ਨਾਲ ਸੁਣਨਾ। ਸਮੇਂ ਦੇ ਦੋ ਹਿੱਸਿਆਂ ਦੇ ਚ ਆਉਂਦਾ ਹੈ। ਮਨ ਹੁੰਦਾ ਹੈ ਗੁਜ਼ਰੇ ਹੋਏ ਦਮਾਂ ਦੇ ਵਿੱਚ, ਮਨ ਹੁੰਦਾ ਹੈ ਆਉਣ ਵਾਲੇ ਦਮਾਂ ਦੇ ਵਿੱਚ। ਗੁਜ਼ਰੇ ਹੋਏ ਦਮ ਯਾਦ ਆਉਂਦੇ ਨੇ, ਤੇ ਯਾਦ ਕੀ ਆਉਂਦੇ ਨੇ? ਕੁਝ ਦੁੱਖ, ਕੁਝ ਸੁੱਖ। ਕਿਉਂਕਿ ਕਾਲ ਦੇ ਵਿੱਚ ਦੋ ਨੇ, ਕਾਲ ਦੇ ਵਿੱਚ ਇੱਕ ਨਹੀਂ ਹੈ, ਅਕਾਲ ਇੱਕ ਹੈ। ਧਰਮ ਦੀ ਸਾਰੀ ਸਾਧਨਾ ਹੈ ਮਨ ਸਮੇਂ ਦੇ ਚੋਂ ਨਿਕਲੇ। ਸਮੇਂ ਦੇ ਵਿੱਚ ਜਨਮ ਮਰਨ ਹੈ, ਸਮੇਂ ਦੇ ਵਿੱਚ ਦੁੱਖ ਸੁੱਖ ਹੈ। ਐਸਾ ਕੋਈ ਸੁੱਖ ਨਹੀਂ ਜੋ ਦੁੱਖ ਦੇ ਚ ਨਾ ਬਦਲੇ, ਐਸਾ ਕੋਈ ਜਨਮ ਨਹੀਂ ਜੋ ਮਰਨ ਦੇ ਚ ਨਾ ਬਦਲੇ। ਮਨੁੱਖ ਕਿਤਨਾ ਵੀ ਜਨਮ ਦਿਨ ਮਨਾਉਂਦਾ ਰਵੇ, ਮਰਨ ਦੇ ਚ ਬਦਲੇਗਾ। ਕਿਤਨਾ ਵੀ ਜਵਾਨੀ ਨੂੰ ਯਾਦ ਕਰੇ, ਬੁਢੇਪੇ ਚ ਬਦਲੇਗੀ।